ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਬਹੁਤ ਹੀ ਟੇਸਟੀ ਜਿਹਾ ਬ੍ਰੈਡ, ਬਿਲਕੁਲ ਅਲੱਗ ਤਰੀਕੇ ਨਾਲ, ਆਸਾਨ ਤਰੀਕੇ ਨਾਲ ਬਣਾਉਣਾ। ਆਪਾਂ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਦੋ ਆਲੂ ਉਬਾਲ ਕੇ ਆਪਾਂ ਜਿਹੜੇ ਛਿੱਲ ਕੇ ਕੱਦੂਕਸ ਕਰ ਲਏ ਆ ਹੈ ਬਰੀਕ ਬਰੀਕ, ਇਹ ਜ਼ਿਆਦਾ ਮੋਟਾ ਨਹੀਂ ਇਹਦੇ ਵਿੱਚ ਪੀਸ ਰੱਖਣਾ। ਇਹ ਹਰੀਆਂ ਮਿਰਚਾਂ ਦੋ ਤਿੰਨ ਆਪਣੇ ਟੇਸਟ ਅਨੁਸਾਰ, ਇੱਕ ਵੱਡੇ ਸਾਈਜ਼ ਦਾ ਪਿਆਜ਼ ਲੱਛਿਆਂ ਦੇ ਵਿੱਚ ਆਪਾਂ ਕੱਟ ਲਿਆ, ਹੱਥ ਨਾਲ ਆਪਾਂ ਲੱਛੇ ਜਿਹੜੇ ਕੱਲੇ ਕੱਲੇ ਕਰ ਲਏ ਆ ਇਹ। ਤੇ ਵੀਡੀਓ ਨੂੰ ਪੂਰੀ ਦੇਖਿਓ, ਫੇਰ ਪਤਾ ਲੱਗੂਗਾ ਬਹੁਤ ਹੀ ਟੇਸਟੀ ਇਹ ਜਿਹੜੇ ਬ੍ਰੈਡ ਬਣ ਕੇ ਤਿਆਰ ਹੋਣ ਵਾਲੇ। ਥੋੜੀ ਜਿਹੀ ਆਪਾਂ ਪਾ ਦਿੱਤੀ ਇਹਦੇ ਵਿੱਚ ਹਲਦੀ, ਰੰਗ ਸੋਹਣਾ ਬਣ ਜਾਂਦਾ ਇਹਦੇ ਨਾਲ। ਤੇ ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨਮਕ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਜੀ ਜੀਰਾ। ਤੇ ਮਸਾਲੇ ਤੁਸੀਂ ਆਪਣੀ ਮਰਜ਼ੀ ਨਾਲ ਵੀ ਪਾ ਸਕਦੇ, ਬਸ ਮੈਂ ਤਾਂ ਆਹੀ ਮਸਾਲੇ ਪਾਏ ਆ। ਹਰੀ ਮਿਰਚ ਪਾਤੀ ਆਪਾਂ, ਜੀਰਾ, ਨਮਕ ਤੇ ਹਲਦੀ ਪਾ ਦਿੱਤੀ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਜਿਹੜਾ ਇਦਾਂ ਚੰਗੀ ਤਰ੍ਹਾਂ ਮਿਕਸ ਕਰਦੇ ਆ, ਵਧੀਆ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਦੇ ਆ। ਵੈਸੇ ਤਾਂ ਆਪਾਂ ਜਦੋਂ ਆਲੂ ਉਬਾਲਦੇ ਉਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਂਦੇ, ਪਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਇਹ ਪਾਣੀ ਮੈਂ ਚਾਰ ਚਮਚ ਬੇਸਣ ਦੇ ਪਾਉਣ ਲੱਗੀ ਆ ਜੀ, ਤੇ ਦੋ ਪਾ ਦਿੱਤੇ ਆ, ਤਿੰਨ ਹੋ ਗਏ, ਤੇ ਚਾਰ ਚਮਚ ਆਪਾਂ ਇਹਦੇ ਵਿੱਚ ਪਾਏ ਆ ਬੇਸਣ ਦੇ, ਠੀਕ ਆ ਜੀ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਐਸੇ ਤਰ੍ਹਾਂ ਪਹਿਲਾਂ ਚੰਗੀ ਤਰ੍ਹਾਂ ਮਸਲਣਾ ਆ, ਵਧੀਆ ਤਰੀਕੇ ਦੇ ਨਾਲ ਇਹਨੂੰ ਆਪਾਂ ਪਹਿਲਾਂ ਮਸਲਦੇ ਆ। ਤੇ ਆਪਾਂ ਨੂੰ ਪਤਾ ਆਲੂ ਉਬਲੇ ਹੁੰਦੇ ਤਾਂ ਆਪਾਂ ਪਾਣੀ ਉਹਦੇ ਵਿੱਚ ਨਹੀਂ ਪਾਉਂਦੇ, ਪਰ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਹਨਾਂ ਨੂੰ ਵਧੀਆ ਜਿਹੜਾ ਆ ਨਰਮ ਜਿਹਾ ਕਰ ਲੈਣਾ ਆ, ਕਿਉਂਕਿ ਆਪਣੇ ਬ੍ਰੈਡ ਜਿਹੜੇ ਤਾਂ ਹੀ ਜਿਸ ਹਿਸਾਬ ਨਾਲ ਆਪਾਂ ਬਣਾਉਣੇ ਨਾ ਤਾਂ ਬਣ ਕੇ ਤਿਆਰ ਹੋਣਗੇ, ਠੀਕ ਆ ਜੀ। ਥੋੜਾ ਥੋੜਾ ਪਾਣੀ ਨੂੰ ਪਾਉਣਾ, ਇੱਕੋ ਵਾਰੀ ਪਾਣੀ ਨਹੀਂ ਪਾਉਣਾ ਹੈਗਾ। ਜਿੰਨੀ ਕੁ ਰਿਕੁਆਇਰਮੈਂਟ ਹੋਊਗੀ, ਲੋੜ ਹੋਊਗੀ ਆਪਾਂ ਨੂੰ, ਉਨਾ ਕੁ ਆਪਾਂ ਪਾਣੀ ਇਹਦੇ ਵਿੱਚ ਪਾਵਾਂਗੇ। ਇੱਕੋ ਵਾਰੀ ਪਾਣੀ ਨਹੀਂ ਪਾਉਣਾ, ਆਲੂ ਉਬਲੇ ਨਹੀਂ ਤਾਂ ਬਿਲਕੁਲ ਇਹ ਇੱਕਦਮ ਹੀ ਨਰਮ ਹੋ ਜਾਊਗੇ, ਬਿਲਕੁਲ ਪਤਲੇ ਜਿਹੇ ਹੋ ਜਾਊਗੇ। ਇਸ ਕਰਕੇ ਥੋੜਾ ਥੋੜਾ ਪਾਣੀ ਪਾਈ ਜਾਓ ਤੇ ਮਿਕਸ ਕਰਦੇ ਜਾਓ। ਤੇ ਬੇਸਣ ਵੀ ਇਹ 'ਚ ਜ਼ਿਆਦਾ ਨਹੀਂ ਪਾਉਣਾ, ਤੁਸੀਂ ਦੇਖਿਆ ਨਾ ਚਾਰ ਚਮਚ ਸਿਰਫ ਮੈਂ ਬੇਸਣ ਦੇ ਪਾਏ ਨੇ, ਤਾਂ ਬੇਸਣ ਦਾ ਸਵਾਦ ਇਹ 'ਚੋਂ ਆਊਗਾ, ਇਸ ਕਰਕੇ ਬੇਸਣ ਵੀ ਜ਼ਿਆਦਾ ਨਹੀਂ ਪਾਉਣਾ। ਇਦਾਂ ਐਨ ਮਸਲ ਮਸਲ ਕੇ ਵਧੀਆ ਤਰੀਕੇ ਦੇ ਨਾਲ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਲੂ ਜਿਹੜੇ ਆਲੂ ਪਿਆਜ਼ ਬੇਸਣ ਇਹਨੂੰ ਆਪਾਂ ਜਿਹੜਾ ਇਹਦਾ ਵੇਸ ਪਹਿਲਾਂ ਇਹਨੂੰ ਤਿਆਰ ਕਰਦੇ ਹਾਂ, ਜੋ ਵੀ ਆਪਾਂ ਆਪਾਂ ਨੂੰ ਲਿਕੁਇਡ ਜਿੱਦਾਂ ਚਾਹੀਦਾ। ਦੇਖੋ ਐਦਾਂ ਦਾ ਆਪਾਂ ਇਹਨੂੰ ਬਣਾਉਣਾ, ਥੋੜਾ ਥੋੜਾ ਪਾਣੀ ਪਾ ਕੇ ਮੈਂ ਤਿਆਰ ਕੀਤਾ। ਬ੍ਰੈਡ ਦਾ ਸਾਬਤਾ ਪੀਸ ਲਿਆ, ਉਹਨੂੰ ਫੋਲਡ ਕੀਤਾ। ਜੇ ਤੁਸੀਂ ਕੱਟ ਕੇ ਦੋ ਪੀਸ ਜੋੜਨੇ ਤਾਂ ਵੀ ਜੋੜ ਸਕਦੇ, ਵਿੱਚ ਕੁਝ ਨਹੀਂ ਆਪਾਂ ਲਾਇਆ, ਸਿੰਪਲ ਬਿਲਕੁਲ। ਤੇ ਚੰਗੀ ਤਰ੍ਹਾਂ ਜਿਹੜਾ ਬੇਸਣ ਦੇ ਵਿੱਚ ਇਹਨੂੰ ਸਾਰੇ ਪਾਸੇ ਕੋਟ ਕਰੋ, ਤੇ ਤਾਂ ਕਿ ਕਿਸੇ ਪਾਸੇ ਵੀ ਨੰਗਾ ਨਾ ਰਵੇ ਬ੍ਰੈਡ ਇਹ। ਤੇ ਇਸ ਤਰ੍ਹਾਂ ਸਾਰੇ ਪਾਸੇ ਵਧੀਆ ਤਰੀਕੇ ਦੇ ਨਾਲ ਇਹਦੀ ਕੋਟਿੰਗ ਕਰਕੇ ਤੇਲ ਆਪਾਂ ਜਿਹੜਾ ਗਰਮ ਰੱਖਿਆ ਆ ਪਹਿਲਾਂ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਆਪਾਂ ਮੀਡੀਅਮ ਸੇਕ ਕਰ ਦਿੱਤਾ ਸੀ। ਮੀਡੀਅਮ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਉਣਾ ਆ, ਤੇ ਸੇਕ ਲੱਗ ਗਿਆ ਤਾਂ ਇਹਨੂੰ ਆਪਾਂ ਪਲਟ ਦੇਣਾ ਆ। ਬਸ ਇਸੇ ਤਰ੍ਹਾਂ ਮੀਡੀਅਮ ਸੇਕ ਦੇ ਉੱਤੇ ਇਹਨੂੰ ਜਿਹੜਾ ਆ ਆਪਾਂ ਕ੍ਰਿਸਪੀ ਕਰ ਲੈਣਾ, ਗੋਲਡਨ ਕਰ ਲੈਣਾ ਇਹਨੂੰ। ਬਹੁਤ ਹੀ ਵਧੀਆ ਸੌਫਟ ਜਿਹੜੇ ਇਹ ਆਪਣੇ ਬ੍ਰੈਡ ਬਣ ਕੇ ਤਿਆਰ ਹੋਊਗੇ। ਬ੍ਰੈਡ ਤੁਸੀਂ ਬਹੁਤ ਵਾਰੀ ਬਣਾਏ ਹੋਗੇ, ਪਰ ਇਸ ਤਰੀਕੇ ਨਾਲ ਨਹੀਂ ਬਣਾਏ ਹੋਣੇ। ਇੱਕ ਵਾਰੀ ਇਸ ਤਰੀਕੇ ਨਾਲ ਤੁਸੀਂ ਬ੍ਰੈਡ ਬਣਾਇਓ, ਜਦੋਂ ਕੋਈ ਖਾਊਗਾ ਉਦੋਂ ਪਤਾ ਲੱਗੂਗਾ ਇਹਦੇ ਵਿੱਚ ਬ੍ਰੈਡ ਪਾਏ ਆ, ਬਿਲਕੁਲ ਨਹੀਂ ਐਦਾਂ ਪਤਾ ਲੱਗੂਗਾ ਇਹਦਾ।
ਠੀਕ ਆ ਜੀ, ਦੇਖੋ ਆਪਾਂ ਪਹਿਲਾਂ ਜਿਹੜਾ ਬਣਾ ਕੇ ਕੱਢ ਲਿਆ, ਐਸੇ ਤਰ੍ਹਾਂ ਆਪਾਂ ਸਾਰੇ ਤਿਆਰ ਕਰ ਲੈਣੇ ਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ ਤੇ ਤੁਹਾਡੇ ਕਮੈਂਟ ਜਿਹੜੇ ਉਹ ਵੀ ਸਾਨੂੰ ਬਹੁਤ ਐਨਰਜੀ ਦਿੰਦੇ ਆ। ਦੇਖੋ ਕਿੰਨੀ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਆਪਾਂ ਤਿਆਰ ਕਰਦੇ, ਬਿਲਕੁਲ ਸੌਖੇ ਤਰੀਕੇ ਨਾਲ ਕਰਦੇ ਆ। ਜੋ ਵੀ ਆਪਾਂ ਜਿਸ ਤਰ੍ਹਾਂ ਦੀ ਚੀਜ਼ ਬਣਾਉਣੇ, ਉਸੇ ਤਰ੍ਹਾਂ ਦੀ ਆਪਾਂ ਉਹੀ ਕੁਝ ਦਿਖਾਉਂਦੇ ਆ ਜੀ, ਕਿ ਕੋਈ ਇਹਦੇ ਵਿੱਚ ਡੁਪਲੀਕੇਟ ਕੰਮ ਨਹੀਂ ਹੁੰਦਾ ਹੈ ਕਿ ਆਪਾਂ ਹੋਰ ਵੀਡੀਓ ਪਾਤੀ, ਫੋਟੋ ਪਾਤੀ। ਜਿਸ ਤਰ੍ਹਾਂ ਦਾ ਵੀ ਆਪਾਂ ਬਣਾਉਣੇ ਉਹੀ ਆਪਾਂ ਤੁਹਾਨੂੰ ਦਿਖਾਉਣੇ। ਬਸ ਸਾਰੇ ਆਪਾਂ ਇਸ ਤਰ੍ਹਾਂ ਜਿੰਨੇ ਪੀਸ ਵੀ ਬਣਾਉਣੇ ਆ, ਚਾਰ ਪੀਸ ਮੈਂ ਬਣਾਏ ਆ, ਚਾਰੇ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਏ। ਦੇਖੋ ਕਿੰਨੇ ਸੋਹਣੇ ਬਿਲਕੁਲ ਗੋਲਡਨ ਹੋ ਗਏ ਆ, ਕ੍ਰਿਸਪੀ ਹੋ ਗਏ, ਉੱਪਰੋਂ ਵਿੱਚੋਂ ਬਿਲਕੁਲ ਸੌਫਟ ਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਜ਼ਰੂਰ ਕਰਿਓ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੇ ਨਰਮ ਬਣੇ ਆ ਇਹ। ਇਸ ਤਰ੍ਹਾਂ ਬ੍ਰੈਡ ਇੱਕ ਵਾਰੀ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡੇ ਬ੍ਰੈਡ ਪਕੌੜੇ ਮੇਰੇ ਤਰੀਕੇ ਨਾਲ ਬਣਾਇਓ ਕਿਸ ਤਰ੍ਹਾਂ ਦੇ ਬਣੇ ਆ। ਠੀਕ ਆ ਜੀ, ਦੇਖੋ ਬਿਲਕੁਲ ਅਲੱਗ ਤਰੀਕਾ ਆ, ਪਰ ਬਹੁਤ ਹੀ ਟੇਸਟੀ ਬਣੂਗੇ।